ਮੇਰੀ ਨਾ ਨਾਨੀ ਨੇ ਇਹ ਗੱਲ ਦੱਸੀ ਸੀ ਕਿ ਜਦੋਂ ਰਾਜੇ ਰਾਣੀਆਂ ਦਾ ਸਮਾਂ ਹੁੰਦਾ ਸੀ, ਉਦੋਂ ਨਾ ਮਤਲਬ ਕਿ ਜੋ ਬੰਦਾ ਕੋਈ ਗੁਨਾਹ ਕਰਦਾ ਸੀ, ਉਹਨੂੰ ਨਾਲ ਦੀ ਨਾਲ ਰਾਜਾ ਸਜ਼ਾ ਦੇ ਦਿੰਦਾ ਸੀ ਆਪਣੀ
ਅੱਛਾ ਬਈ।
ਹੂੰ
ਪਰਜਾ 'ਚ ਬੁਲਾ ਕੇ, ਉਹਨੂੰ ਸਜ਼ਾ ਸੁਣਾਈ ਜਾਂਦੀ ਸੀ। ਫਿਰ ਉਹਨੂੰ ਹਰ ਹੀਲੇ ਉਹ ਸਜ਼ਾ ਮੰਨਣੀ ਪੈਂਦੀ ਸੀ, ਹਨਾ।
ਹੂੰ
ਕੀ ਹੋਇਆ ਨਾ, ਇੱਕ ਔਰਤ ਸੀਗੀ, ਉਹਦੇ ਪਰਿਵਾਰ ਦੇ ਵਿੱਚ ਉਹਦਾ ਪੁੱਤ ਸੀ, ਉਹਦਾ ਵੀਰ ਸੀ, ਉਹਦੇ ਘਰ ਵਾਲਾ ਸੀ, ਤਿੰਨ ਜਣੇ ਸੀ। ਤਿੰਨਾਂ ਨੇ ਇਕੱਠਿਆਂ ਨੇ ਚੋਰੀ ਕਰ ਲਈ ਕਿਸੇ ਦੇ ਘਰੇ ਰਲ ਕੇ। ਰਾਜੇ ਨੇ ਆਪਦੀ ਪਰਜਾ 'ਚ ਤੰਨੇ ਬੁਲਾ ਲਏ, ਹਨਾ। ਮਗਰੇ ਵਿਚਾਰੀ ਉਹ ਬਾਗੀ, ਹਨਾ, ਉਹਦਾ ਤਾਂ ਕਸੂਰ ਨਹੀਂ ਸੀ।
ਹੂੰ
ਤੇ ਉਹ ਰਾਜਾ ਕਹਿਣ ਲੱਗੇ ਵੀ ਐਂ ਕਰਕੇ ਤੁਹਾਨੂੰ ਤਿੰਨਾਂ ਨੂੰ ਸਜ਼ਾ ਮਿਲੂਗੀ ਫਾਂਸੀ ਦੀ ਜਾਂ ਜੋ ਵੀ, ਪਤਾ ਨਹੀਂ ਹੋ ਸਕਦਾ ਕਿਹੜੀ ਸਜ਼ਾ ਸੁਣਾਈ ਹੋਵੇ, ਇਹ ਤਾਂ ਆਪਾਂ ਨੂੰ ਪਤਾ ਨਹੀਂ, ਹੋ ਸਕਦਾ ਮਨਘੜਤ ਕਹਾਣੀ ਹੋਵੇ, ਪਰ ਚੀਜ਼ ਬਹੁਤ ਸੋਹਣੀ ਹੈ।
ਹੂੰ
ਤੇ ਕਹਿੰਦੇ ਵੀ ਤੁਹਾਨੂੰ ਤਿੰਨਾਂ ਨੂੰ ਸਜ਼ਾ ਮਿਲੂਗੀ ਇਸ ਚੀਜ਼ ਦੀ।
ਹੂੰ
ਉਹ ਔਰਤ ਕਹਿੰਦੀ ਵੀ ਨਹੀਂ ਰਾਜਾ ਅਮ, ਰਾਜਨ, ਮੈਂ ਤਾਂ ਇਕੱਲੀ ਰਹਿ ਗਈ ਫਿਰ, ਮੇਰੇ ਵੀਰ ਨੂੰ ਵੀ ਤੁਸੀਂ ਸਜ਼ਾ ਦੇ ਰਹੇ ਹੋ, ਮੇਰੇ ਪੁੱਤ ਨੂੰ ਵੀ ਤੇ ਮੇਰੇ ਘਰ ਵਾਲੇ ਨੂੰ ਵੀ, ਵੀ ਮੇਰਾ ਕੀ ਬਣੂਗਾ ਫਿਰ?
ਹੂੰ
ਫਿਰ ਰਾਜੇ ਨੇ ਇਹ ਗੱਲ ਕਹੀ ਸੀ, ਕਹਿੰਦਾ ਚੱਲ ਐਂ ਕਰ ਬੀਬੀ, ਤੂੰ ਤਿੰਨਾਂ ਚੋਂ ਇੱਕ ਛਾਂਟ ਲੈ। ਤੇ ਉਹਨੇ ਪਤਾ ਕੀ ਕੀਤਾ ਫਿਰ? ਉਹ ਕਹਿੰਦੀ ਵੀ ਕੀ ਕਰਾਂ, ਮੈਨੂੰ ਪੁੱਤ ਵੀ ਓਨਾ ਹੀ ਪਿਆਰਾ ਢਿੱਡੋਂ ਜੰਮਿਆ, ਵੀਰ ਵੀ ਓਨਾ ਹੀ ਪਿਆਰਾ ਮੈਨੂੰ, ਮੇਰੇ ਘਰ ਵਾਲਾ ਵੀ ਮੈਨੂੰ ਓਨਾ ਹੀ ਪਿਆਰਾ, ਗੁਰੂ ਦੇ ਸਾਹਮਣੇ ਲਾਵਾਂ ਲਈਆਂ ਨੇ।
ਹੂੰ ਹੂੰ
ਕਹਿੰਦੀ ਚੱਲ ਤੂੰ ਐਂ ਕਰ ਰਾਜੇ ਰਾਜਨ, ਕਹਿੰਦੀ ਤੂੰ ਨਾ ਮੈਨੂੰ ਮੇਰਾ ਵੀਰ ਦੇ ਦੇ, ਮੇਰੇ ਪੁੱਤ ਨੂੰ ਤੇ ਮੇਰੇ ਭਰਾ ਨੂੰ, ਉਹਨੂੰ ਸੌਰੀ, ਮੇਰੇ ਪੁੱਤ ਨੂੰ ਤੇ ਮੇਰੇ ਘਰ ਵਾਲੇ ਨੂੰ ਸਜ਼ਾ ਦੇ ਦੇ।
ਘਰ ਵਾਲੇ ਨੂੰ।
ਵੀ ਸਾਰੀ ਪਰਜਾ ਹੈਰਾਨ। ਉਹਨੇ ਪੁੱਛਿਆ ਘਰ ਵਾਲੇ ਨੇ, ਕਹਿੰਦਾ ਕੀ ਗੱਲ, ਮੈਂ ਤੇਰੇ ਸਿਰ ਦਾ ਸਾਈਂ ਆ, ਮੈਨੂੰ ਰੱਖ।
ਹੂੰ
ਕਹਿੰਦੀ ਨਾ, ਦੁਬਾਰਾ ਵਿਆਹ ਕਰਾ ਲੂੰਗੀ, ਘਰ ਵਾਲਾ ਦੁਬਾਰੇ ਬਣ ਜੂ।
ਹੂੰ
ਤੇ ਫਿਰ ਮੁੰਡਾ ਕਹਿੰਦਾ ਮੈਂ, ਕਹਿੰਦੀ ਮੁੰਡਾ ਵੀ ਜੰਮ ਨੂੰ ਹੋਰ ਹਲੇ ਹੈਗੀ ਆ ਚੱਲਦੀ ਫਿਰਦੀ ਮੈਂ।
ਹੂੰ ਹੂੰ
ਕਹਿੰਦੀ ਵੀਰ ਕਿੱਥੋਂ ਲਿਆਉਂਗੀ, ਨਾ ਮੇਰੇ ਮਾਂ ਹੈ ਨਾ ਮੇਰੇ ਪਿਓ ਹੈ, ਜੇ ਮੈਂ ਵੀਰ ਨੂੰ ਵੀ ਸਜ਼ਾ ਦੇਤੀ, ਕਹਿੰਦੀ ਮੇਰੀ ਤਾਂ ਮੇਰੀਆਂ ਤਾਂ ਜੁੱਗੇ ਖਤਮ ਹੈ,
ਜੁਗੇ ਖਤਮ।
ਸਹੀ ਗੱਲ ਹੈ।
ਵੰਸ਼ੇ ਖਤਮ ਹੈ। ਤੁਸੀਂ ਦੇਖੋ ਕਿੱਡੀ ਸਿਆਣਪ ਸੀ ਤੇ ਉਹ
ਸਹੀ।
ਹੂੰ
ਹੂੰ।
ਉਹ ਔਰਤ ਦਾ ਜਿਗਰਾ ਵੀ ਕਿੱਡਾ ਹੋਊਗਾ,
ਸਹੀ ਗੱਲ ਹੈ, ਬਹੁਤ ਵੱਡਾ ਜਿਗਰ ਹੈ ਜੀ।
ਹਨਾ। ਤੇ ਮਤਲਬ ਮੇਰੀ ਨਾਨੀ ਨੇ ਇਹ ਗੱਲ ਦੱਸੀ ਜਦੋਂ, ਮੈਂ ਕਿਹਾ ਵੀ ਇੰਨੀਆਂ ਸਮਝਦਾਰ ਔਰਤਾਂ ਵੀ ਹੁੰਦੀਆਂ ਨੇ ਯਾਰ। ਅਗਲਾ ਕਹਿ ਦਿੰਦਾ ਗਿੱਚੀ ਪਿੱਛੇ ਮੱਤ ਹੁੰਦੀ ਹੈ, ਬੇਸ਼ੱਕ ਇਹ ਮਨਘੜਤ ਕਹਾਣੀ ਹੋ ਸਕਦੀ ਹੈ, ਪਰ ਐਡੀ ਕੁ ਗੱਲ ਕਿੱਡਾ ਮੈਸੇਜ ਦੇਗੀ।
ਮੱਤ ਹੁੰਦੀ ਹੈ। ਹੂੰ
ਸਹੀ ਗੱਲ ਹੈ, ਬਹੁਤ ਵੱਡਾ ਮੈਸੇਜ ਹੈ ਜੀ।
ਹਾਂ, ਸੋ ਪਤਾ ਨਹੀਂ ਕੀ ਸੀ ਇਹ, ਪਰ ਚੀਜ਼ ਸੋਹਣੀ ਸੀਗੀ, ਮਤਲਬ ਬਹੁਤ ਸੋਹਣੀ ਚੀਜ਼ ਸੀ।
ਹੂੰ ਸਹੀ ਗੱਲ ਹੈ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਬਹੁਤ ਵਧੀਆ ਚੀਜ਼ ਸਾਡੀ ਜੀ। Thank you.
ਚਲੋ ਹੁਣ।